ਮੈਂ ਹਰ ਰਾਤ ਆਪਣੀ ਖਵਾਇਸ਼ਾਂ ਨੂੰ ਖੁਦ ਤੋਂ ਪਹਿਲਾਂ ਹੀ ਸਵਾ ਦਿੰਦਾ ਹਾਂ। ਹੈਰਾਨੀ ਇਹ ਹੈ ਕਿ ਰੋਜ਼ ਸਵੇਰੇ ਮੇਰੇ ਤੋਂ ਪਹਿਲਾਂ ਹੀ ਜਾਗ ਪੈਂਦੀਆਂ ਨੇ। ਬਹੁਤ ਮੁਸ਼ਕਲ ਨਾਲ ਕਰਦਾ ਹਾਂ ਤੇਰੀ ਯਾਦਾਂ ਦਾ ਕਾਰੋਬਾਰ। ਮੁਨਾਫਾ ਘੱਟ ਹੈ, ਪਰ ਗੁਜ਼ਾਰਾ ਹੋ ਹੀ ਜਾਂਦਾ ਹੈ। ਉਮਰ ਕਹਿੰਦੀ ਹੈ ਹੁਣ ਥੋੜਾ ਸੰਭਲਿਆ ਜਾਵੇ, ਪਰ ਦਿਲ ਕਹਿੰਦਾ ਹੈ ਕੁਝ ਨਦਾਨੀਆਂ ਹੋਰ ਸਹੀ। ਦੁਨੀਆ ਦੇ ਸਭ ਤੋਂ ਮੁਸ਼ਕਲ ਕੰਮਾਂ ਚੋਂ ਇੱਕ ਹੈ ਸਮਝਦਾਰਾਂ ਨੂੰ ਸਮਝਣਾ। ਕਦਰ ਕਰਨ ਵਾਲੇ ਨੂੰ ਹਮੇਸ਼ਾ ਬੇਕਦਰ ਲੋਕ ਹੀ ਮਿਲਦੇ ਨੇ। ਕੁਝ ਪਲ ਬੈਠਿਆ ਕਰੋ ਬਜ਼ੁਰਗਾਂ ਦੇ ਕੋਲ, ਹਰ ਚੀਜ਼ ਗੂਗਲ ਤੇ ਨਹੀਂ ਮਿਲਦੀ। ਘੁਟਨ ਕੀ ਚੀਜ਼ ਹੈ, ਪੁੱਛੋ ਉਸ ਬੱਚੇ ਤੋਂ ਜੋ ਕੰਮ ਕਰਦਾ ਹੈ ਰੋਟੀ ਦੇ ਲਈ ਖਿਡੌਣਿਆਂ ਦੀ ਦੁਕਾਨ ਤੇ। ਖਾਲੀ ਪਿਆ ਹੈ ਮੇਰੇ ਪਿੰਡ ਦਾ ਮੈਦਾਨ, ਇੱਕ ਮੋਬਾਈਲ ਬੱਚਿਆਂ ਦੀ ਗੇਂਦ ਚੋਰੀ ਕਰਕੇ ਲੈ ਗਿਆ। ਉਲਝਣਾਂ ਵੀ ਮਿੱਠੀਆਂ ਹੋ ਸਕਦੀਆਂ ਨੇ, ਜਲੇਬੀ ਇਸ ਗੱਲ ਦੀ ਜਿੰਦਾ ਮਿਸਾਲ ਹੈ। ਇੱਕ ਅਰਥੀ ਬਣਾਉਣ ਵਾਲੇ ਨੇ ਬੜੇ ਦੁੱਖ ਨਾਲ ਕਿਹਾ, ਲੋਕ ਮਰਦੇ ਨੇ, ਇਸ ਲਈ ਮੇਰਾ ਪਰਿਵਾਰ ਜਿੰਦਾ ਹੈ। ਬਹੁਤ ਦੂਰ ਤੱਕ ਜਾਣਾ ਪੈਂਦਾ ਹੈ ਸਿਰਫ ਇਹ ਜਾਣਨ ਦੇ ਲਈ ਕਿ ਨਜ਼ਦੀਕ ਕੌਣ ਹੈ। ਵਕਤ ਤੁਹਾਡਾ ਹੈ, ਚਾਹੇ ਤਾਂ ਸੋਨਾ ਬਣਾ ਲਵੋ, ਚਾਹੇ ਤਾਂ ਸੌਣ ਵਿੱਚ ਗੁਜ਼ਾਰ ਦਿਓ। ਕਈ ਵਾਰੀ ਮਨ ਕਰਦਾ ਹੈ ਕਿ ਹਾਰ ਮੰਨ ਲਵਾਂ, ਪਰ ਬਾਅਦ 'ਚ ਯਾਦ ਆਉਂਦਾ ਹੈ ਕਿ ਹਾਲੇ ਤਾਂ ਮੈਂ ਬਹੁਤ ਲੋਕਾਂ ਨੂੰ ਗਲਤ ਸਾਬਤ ਕਰਨਾ ਹੈ। ਇਹ ਉਹ ਦੌਰ ਹੈ ਜਿੱਥੇ ਮਾਸੂਮੀਅਤ ਨੂੰ ਬੇਵਕੂਫੀ ਕਿਹਾ ਜਾਂਦਾ ਹੈ। ਸੁਣਿਆ ਸੀ ਲੋਕਾਂ ਤੋਂ ਕਿ ਵਕਤ ਵੀ ਬਦਲਦਾ ਹੈ, ਹੁਣ ਵਕਤ ਨੇ ਦੱਸਿਆ ਕਿ ਲੋਕ ਵੀ ਬਦਲਦੇ ਨੇ। ਜਦੋਂ ਗਿਲਾ ਸ਼ਿਕਵਾ ਆਪਣਿਆਂ ਨਾਲ ਹੋਵੇ ਤਾਂ ਫਿਰ ਖਾਮੋਸ਼ੀ ਹੀ ਠੀਕ ਹੈ। ਹਰ ਗੱਲ ਤੇ ਜੰਗ ਹੋਵੇ ਇਹ ਜ਼ਰੂਰੀ ਤਾਂ ਨਹੀਂ। ਚੁੰਮ ਲੈਂਦਾ ਹਾਂ ਹਰ ਮੁਸ਼ਕਲ ਨੂੰ ਆਪਣਾ ਮੰਨ ਕੇ, ਜ਼ਿੰਦਗੀ ਕਿਵੇਂ ਦੀ ਵੀ ਹੈ, ਆਖਰ ਹੈ ਤਾਂ ਮੇਰੀ। ਕੁਝ ਜ਼ਖਮਾਂ ਦੀ ਕੋਈ ਉਮਰ ਨਹੀਂ ਹੁੰਦੀ, ਪੂਰੀ ਉਮਰ ਨਾਲ ਚੱਲਦੇ ਨੇ ਜਿਸਮ ਦੇ ਖਾਕ ਹੋਣ ਤੱਕ। ਲੋਕ ਕਹਿੰਦੇ ਨੇ ਸਮਝੋ ਤਾਂ ਖਾਮੋਸ਼ੀਆਂ ਵੀ ਬੋਲਦੀਆਂ ਨੇ। ਮੈਂ ਲੰਬੇ ਸਮੇਂ ਤੋਂ ਖਾਮੋਸ਼ ਹਾਂ ਤੇ ਉਹ ਸਾਲਾਂ ਤੋਂ ਅਣਜਾਣ।
ਕੁਝ ਰਿਸ਼ਤਿਆਂ 'ਚ ਮੁਨਾਫਾ ਨਹੀਂ ਹੁੰਦਾ, ਪਰ ਜ਼ਿੰਦਗੀ ਨੂੰ ਅਮੀਰ ਬਣਾ ਦਿੰਦੇ ਨੇ। ਐਵੇਂ ਹੀ ਨਹੀਂ ਹੁੰਦੀ ਜਨਾਜ਼ਿਆਂ 'ਚ ਭੀੜ ਜਨਾਬ, ਹਰ ਸ਼ਖਸ ਚੰਗਾ ਹੈ ਬਸ ਚਲੇ ਜਾਣ ਤੋਂ ਬਾਅਦ। ਅੱਜ ਉਹੀ ਕੱਲ੍ਹ ਹੈ ਜਿਸ ਕੱਲ੍ਹ ਦੀ ਫਿਕਰ ਤੁਹਾਨੂੰ ਕੱਲ੍ਹ ਸੀ। ਅੱਧੀ ਜ਼ਿੰਦਗੀ ਗੁਜ਼ਾਰ ਦਿੱਤੀ ਅਸੀਂ ਪੜ੍ਹਦੇ ਪੜ੍ਹਦੇ ਤੇ ਸਿੱਖਿਆ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ। ਸਿਰਫ ਸਕੂਨ ਲੱਭੋ ਜਨਾਬ, ਖਵਾਇਸ਼ਾਂ ਤਾਂ ਕਦੇ ਖਤਮ ਨਹੀਂ ਹੁੰਦੀਆਂ। ਤੂੰ ਬਿਲਕੁਲ ਚੰਨ ਦੀ ਤਰ੍ਹਾਂ ਹੈ, ਨੂਰ ਵੀ, ਗਰੂਰ ਵੀ ਤੇ ਦੂਰ ਵੀ। ਮੈਨੂੰ ਕੀ, ਤੁਹਾਨੂੰ ਕੀ, ਸਾਨੂੰ ਕੀ, ਤੇ ਫਿਰ ਰਿਸ਼ਤਾ ਹੌਲੀ ਹੌਲੀ ਖਤਮ। ਮਾਂ ਬਾਪ ਦੀ ਨਸੀਹਤ ਸਭ ਨੂੰ ਬੁਰੀ ਲੱਗਦੀ ਹੈ, ਪਰ ਮਾਂ ਬਾਪ ਦੀ ਵਸੀਅਤ ਸਭ ਨੂੰ ਚੰਗੀ ਲੱਗਦੀ ਹੈ। ਉਮਰ ਖਤਮ ਕਰ ਦਿੱਤੀ ਲੋਕਾਂ ਨੇ ਹੋਰਾਂ ਦੇ ਵਜੂਦ 'ਚ ਨੁਕਸ ਕੱਢਦੇ ਕੱਢਦੇ। ਇੰਨਾ ਖੁਦ ਨੂੰ ਤਰਾਸ਼ਿਆ ਹੁੰਦਾ ਤਾਂ ਫਰਿਸ਼ਤੇ ਬਣ ਗਏ ਹੁੰਦੇ। ਬਹੁਤ ਛਾਲੇ ਨੇ ਉਸਦੇ ਪੈਰਾਂ 'ਚ, ਕਮਬਖਤ ਅਸੂਲਾਂ ਤੇ ਚੱਲਿਆ ਹੋਵੇਗਾ। ਰੁੱਸਦੀਆਂ ਹਮੇਸ਼ਾ ਖੁਸ਼ੀਆਂ ਹੀ ਨੇ, ਦੁੱਖਾਂ ਦੇ ਕਿੱਥੇ ਇੰਨੇ ਨਖਰੇ ਹੁੰਦੇ ਨੇ। ਅਕਸਰ ਉਹੀ ਦੀਵੇ ਹੱਥਾਂ ਨੂੰ ਜਲਾ ਦਿੰਦੇ ਨੇ ਜਿਨ੍ਹਾਂ ਨੂੰ ਅਸੀਂ ਹਵਾ ਤੋਂ ਬਚਾਉਂਦੇ ਹਾਂ। ਸਭ ਆਪਣੇ ਲੱਗਦੇ ਨੇ ਸਿਰਫ ਗੱਲਾਂ ਨਾਲ। ਥੋੜ੍ਹਾ ਜਿਹਾ ਰਫੂ ਕਰਕੇ ਵੇਖੋ ਤਾਂ ਸਹੀ, ਫਿਰ ਤੋਂ ਨਵੀਂ ਲੱਗੇਗੀ, ਜ਼ਿੰਦਗੀ ਹੀ ਤਾਂ ਹੈ। ਮੈਂ ਦੀਵਾ ਹਾਂ, ਮੇਰੀ ਦੁਸ਼ਮਣੀ ਤਾਂ ਸਿਰਫ ਹਨੇਰੇ ਨਾਲ ਹੈ, ਹਵਾ ਤਾਂ ਬੇਵਜ੍ਹਾ ਹੀ ਮੇਰੇ ਖਿਲਾਫ ਹੈ। ਜੀਵਨ 'ਚ ਇੰਨਾ ਸੰਘਰਸ਼ ਕਰ ਲੈਣਾ ਚਾਹੀਦਾ ਹੈ ਕਿ ਆਪਣੇ ਬੱਚੇ ਦਾ ਆਤਮ ਵਿਸ਼ਵਾਸ ਵਧਾਉਣ ਲਈ ਦੂਜਿਆਂ ਦੀ ਉਦਾਹਰਨ ਨਾ ਦੇਣੀ ਪਵੇ। ਦੂਜਿਆਂ ਦੇ ਬੁਰੇ ਵਕਤ ਤੇ ਹੱਸਣ ਵਾਲਿਓ, ਵਕਤ ਜਦੋਂ ਵੀ ਸ਼ਿਕਾਰ ਕਰਦਾ ਹੈ ਤਾਂ ਹਰ ਪਾਸਿਓਂ ਵਾਰ ਕਰਦਾ ਹੈ। ਉਡਾ ਦਿੰਦੀਆਂ ਨੇ ਨੀਂਦਾਂ ਕੁਝ ਜ਼ਿੰਮੇਵਾਰੀਆਂ ਘਰਾਂ ਦੀਆਂ। ਰਾਤਾਂ ਨੂੰ ਜਾਗਣ ਵਾਲਾ ਹਰ ਸ਼ਖਸ ਆਸ਼ਿਕ ਨਹੀਂ ਹੁੰਦਾ। ਵਕਤ ਰੁਕਦਾ ਨਹੀਂ ਕਿਤੇ ਟਿਕ ਕੇ, ਆਦਤ ਇਸ ਦੀ ਵੀ ਇਨਸਾਨਾਂ ਵਰਗੀ ਹੈ। ਕੋਈ ਵਕਾਲਤ ਨਹੀਂ ਚੱਲਦੀ ਜ਼ਮੀਨ ਵਾਲਿਆਂ ਦੀ, ਜਦੋਂ ਕੋਈ ਫੈਸਲਾ ਅਸਮਾਨ ਤੋਂ ਉਤਰਦਾ ਹੈ।
ਉਮੀਦ ਸਾਨੂੰ ਕਦੇ ਵੀ ਛੱਡ ਕੇ ਨਹੀਂ ਜਾਂਦੀ, ਬਸ ਅਸੀਂ ਹੀ ਉਸ ਨੂੰ ਛੱਡ ਦਿੰਦੇ ਹਾਂ। ਜ਼ਿੰਦਗੀ ਦੀ ਰੇਸ 'ਚ ਜੋ ਲੋਕ ਤੁਹਾਨੂੰ ਦੌੜ ਕੇ ਨਹੀਂ ਹਰਾ ਪਾਉਂਦੇ, ਉਹੀ ਤੁਹਾਨੂੰ ਤੋੜ ਕੇ ਹਰਾਉਣ ਦੀ ਕੋਸ਼ਿਸ਼ ਕਰਦੇ ਨੇ। ਉੱਪਰ ਵਾਲਾ ਸਰਤਾਜ ਬਣਾ ਦਿੰਦਾ ਹੈ ਤੇ ਜ਼ਰਾ ਜਿਹੀ ਨਜ਼ਰ ਫੇਰ ਲਵੇ ਤਾਂ ਮੁਹਤਾਜ ਬਣਾ ਦਿੰਦਾ ਹੈ। ਕੁਝ ਲੋਕ ਬਹੁਤ ਗਰੀਬ ਹੁੰਦੇ ਨੇ, ਉਹਨਾਂ ਦੇ ਕੋਲ ਦੌਲਤ ਦੇ ਸਿਵਾ ਕੁਝ ਨਹੀਂ ਹੁੰਦਾ। ਵਕਤ ਹਾਲਾਤ ਵੇਖ ਕੇ ਬਦਲਦਾ ਹੈ ਤੇ ਆਪਣੇ ਮੌਕਾ ਵੇਖ ਕੇ। ਬੁਰਾ ਕਰਨ ਦਾ ਵਿਚਾਰ ਆਵੇ ਤਾਂ ਉਸ ਨੂੰ ਕੱਲ੍ਹ ਤੇ ਟਾਲ ਦਿਓ, ਜੇਕਰ ਚੰਗਾ ਕਰਨ ਦਾ ਵਿਚਾਰ ਆਵੇ ਤਾਂ ਅੱਜ ਹੀ ਕਰ ਲਵੋ। ਪਿੱਠ ਹਮੇਸ਼ਾ ਮਜ਼ਬੂਤ ਹੀ ਰੱਖਣੀ ਚਾਹੀਦੀ ਹੈ, ਕਿਉਂਕਿ ਸ਼ਾਬਾਸ਼ੀ ਤੇ ਧੋਖਾ ਦੋਵੇਂ ਪਿੱਠ ਪਿੱਛੇ ਤੋਂ ਹੀ ਮਿਲਦੇ ਹਨ। ਸੱਚੇ ਇਨਸਾਨ ਨੂੰ ਝੂਠੇ ਇਨਸਾਨ ਤੋਂ ਅਕਸਰ ਜ਼ਿਆਦਾ ਸਫਾਈ ਦੇਣੀ ਪੈਂਦੀ ਹੈ। ਸੱਚ ਨੂੰ ਤਮੀਜ਼ ਹੀ ਨਹੀਂ ਗੱਲ ਕਰਨ ਦੀ, ਝੂਠ ਨੂੰ ਵੇਖੋ ਕਿੰਨਾ ਮਿੱਠਾ ਬੋਲਦਾ ਹੈ। ਪਰਖੋ ਤਾਂ ਕੋਈ ਆਪਣਾ ਨਹੀਂ, ਸਮਝੋ ਤਾਂ ਕੋਈ ਪਰਾਇਆ ਨਹੀਂ। ਆਪਣੀ ਉਮਰ ਤੇ ਪੈਸਿਆਂ ਤੇ ਕਦੇ ਘਮੰਡ ਨਾ ਕਰਨਾ, ਕਿਉਂਕਿ ਜੋ ਚੀਜ਼ਾਂ ਗਿਣੀਆਂ ਜਾ ਸਕਦੀਆਂ ਨੇ ਉਹ ਯਕੀਨਨ ਖਤਮ ਹੋ ਜਾਂਦੀਆਂ ਨੇ। ਅਕਸਰ ਇਕੱਲੇਪਨ 'ਚੋਂ ਉਹੀ ਗੁਜ਼ਰਦਾ ਹੈ ਜੋ ਜ਼ਿੰਦਗੀ 'ਚ ਸਹੀ ਫੈਸਲੇ ਨੂੰ ਚੁਣਦਾ ਹੈ। ਵੈਸੇ ਤਾਂ ਭੀੜ ਬਹੁਤ ਹੁੰਦੀ ਸੀ ਮੇਰੀ ਮਹਿਫਲ 'ਚ, ਫਿਰ ਕੀ ਮੈਂ ਸੱਚ ਬੋਲਦਾ ਗਿਆ ਤੇ ਲੋਕ ਉੱਠਦੇ ਗਏ। ਚਿਹਰਾ ਵੇਖ ਕੇ ਇਨਸਾਨ ਪਹਿਚਾਨਣ ਦੀ ਕਲਾ ਸੀ ਮੇਰੇ 'ਚ। ਤਕਲੀਫ ਤਾਂ ਤਦ ਹੋਈ ਜਦੋਂ ਇਨਸਾਨਾਂ ਦੇ ਕੋਲ ਚਿਹਰੇ ਬਹੁਤ ਹੋ ਗਏ। ਮੇਰੀ ਮੰਜ਼ਿਲ ਮੇਰੇ ਕਰੀਬ ਹੈ, ਇਸ ਦਾ ਮੈਨੂੰ ਅਹਿਸਾਸ ਹੈ। ਘਮੰਡ ਨਹੀਂ ਮੈਨੂੰ ਮੇਰੇ ਇਰਾਦਿਆਂ ਤੇ, ਇਹ ਮੇਰੀ ਸੋਚ ਤੇ ਹੌਸਲੇ ਦਾ ਵਿਸ਼ਵਾਸ ਹੈ। ਸਾਹਾਂ ਦੇ ਨਾਲ ਇਕੱਲਾ ਚੱਲ ਰਿਹਾ ਸੀ, ਜਦੋਂ ਸਾਹ ਖਤਮ ਹੋ ਗਏ ਤਾਂ ਸਭ ਨਾਲ ਨਾਲ ਚੱਲਣ ਲੱਗ ਪਏ। ਕਦੇ ਕਦੇ ਧਾਗੇ ਬੜੇ ਕਮਜ਼ੋਰ ਚੁਣ ਲੈਂਦੇ ਹਾਂ ਅਸੀਂ, ਤੇ ਫਿਰ ਪੂਰੀ ਉਮਰ ਗੰਢਾਂ ਬੰਨ੍ਹਣ 'ਚ ਹੀ ਨਿਕਲ ਜਾਂਦੀ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।